ਕੀ ਪੰਜਾਬ ਦੇ ਵਿੱਚ ਕਹਾਵਤ ਹੈ, ਪਰੌਂਠਾ ਕਿਹਨੂੰ ਕਹਿੰਦੇ, ਤੁਹਾਨੂੰ ਪਤਾ ਹੈ? ਦਾ ਕੀ ਮਤਲਬ ਹੈ?
ਨਹੀਂ ਸਰ, ਉਹ ਜਿੱਦਾਂ ਬਰਗਰ ਸਿੰਘ ਵਗੈਰਾ ਰੱਖਦਾ ਉਹਦਾ ਕੋਈ ਜੇ
ਬਰਗਰ ਸਿੰਘ ਕੀ ਹੈ? ਦੱਸੋ, ਸਿੰਘ ਦਾ ਮਤਲਬ ਕੀ ਹੈ? ਇਹ ਚੀਜ਼ ਦਾ ਮੈਨੂੰ ਕਨਫਰਮ।
ਉਹਨਾਂ ਦਾ ਨਾਮ ਆ, ਮੈਂ ਆਪਾਂ ਗਲਤੀ ਮੰਨਦੇ, ਆਪਾਂ ਚੇਂਜ ਕਰ ਲੈਂਦੇ।
ਸਿੰਘ ਕਿਸੇ ਦਾ ਇੱਕ ਦਾ ਨਾਂ ਨਹੀਂ ਆ। ਸਿੰਘ ਇੱਕ ਗੋਤ ਆ, ਸਿੰਘ ਇੱਕ ਜਾਤ ਆ, ਠੀਕ ਆ। ਸਿੰਘ ਉਹ ਆ ਜਿਹੜਾ ਬਾਣੀ ਤੇ ਬਾਣੀ ਦਾ ਪੂਰਾ ਆ, ਉਹਨੂੰ ਕਹਿੰਦੇ ਆ ਸਿੰਘ। ਸ਼ਹੀਦ ਸਿੰਘ ਆ ਸਾਡੇ, ਸਾਡੇ ਸਿੰਘ ਆ, ਨਿਹੰਗ ਸਿੰਘ ਆ, ਇਹ ਸਿੰਘ ਹੁੰਦੇ ਆ। ਇਹ ਦੱਲੇ ਮੱਲੇ ਜਿਹੜਾ ਮਰਜ਼ੀ ਉੱਠ ਕੇ ਕੋਈ ਪਰੌਂਠੇ ਦਾ ਨਾਂ ਲੇਤਾ ਸਿੰਘ, ਕਿਸੇ ਨੇ ਕੋਈ ਬਰਗਰ ਦਾ ਨਾਂ ਲੇਤਾ ਸਿੰਘ। ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ, ਮੇਰੀ ਬੇਨਤੀ ਸੁਣੋ, ਫਾਰਸੀ ਦਾ ਲਫ਼ਜ਼ ਆ ਸਿੰਘ। ਸਿੰਘ ਦਾ ਨਾਮ ਸ਼ੇਰ ਆ, ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ?
ਭਾਜੀ, ਮੇਰੀ ਗੱਲ ਸੁਣੋ, ਇਹ ਬਿਨਾਂ ਗੱਲ ਤੋਂ ਤੁਸੀਂ ਇਹ ਚੀਜ਼
ਨਹੀਂ, ਬਿਨਾਂ ਗੱਲ ਤੋਂ ਕੀ ਤੁਸੀਂ ਮੈਨੂੰ ਕਲੈਰੀਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ?
ਗੱਲ ਕਰ ਸਕਦਾ ਤੈਨੂੰ ਉੱਚੀ ਆਵਾਜ਼ 'ਚ ਗੱਲ
ਉੱਚੀ ਚ ਕਰ ਲਾ ਮੇਰਾ ਵੀ ਇੱਥੇ restaurant ਚ ਆ।
ਕੋਈ ਚੱਕਰ ਨਹੀਂ, ਮੈਂ ਛੇ ਮਹੀਨੇ ਤੱਕ ਆਣਾ ਜੀ, ਆ ਜਾਣਾ।
ਭਾਈ ਸਾਹਿਬ, ਛੇ ਮਹੀਨੇ ਚ ਨਹੀਂ ਆਉਣਾ, ਆਪਾਂ ਬੈਠੇ ਹੁਣ ਬੈਠੇ ਆ।
ਮੈਂ ਬਣਾ ਕੇ ਦੇ ਦੇਗਾ, ਮੈਂ ਤੇ ਗਲਤੀ ਮੰਨਦਾ।
ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ, ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ, ਇੱਕ ਪਾਸੇ ਆਪਾਂ ਹੈਪਰ ਹੋ ਰਹੇ ਦੂਜੇ ਬੰਦੇ ਤੇ।
ਸਰ, ਇੱਕ ਮਹੀਨੇ ਤੋਂ ਮੰਗਾਉਣਾ ਸੀਗਾ ਉਹਨਾਂ ਨੂੰ ਨਹੀਂ ਪਤਾ
ਜੀ, ਤੁਸੀਂ ਉੱਚੀ ਆਵਾਜ਼ 'ਚ ਮੇਰੀ ਗੱਲ
ਉੱਚੀ ਆਵਾਜ਼ 'ਚ ਆਪਾਂ ਤੇ ਬੋ- ਜਿਹੜਾ ਮੇਰਾ ਬੋਲਣ ਦਾ ਤਰੀਕਾ, ਮੈਂ ਤੇ ਉਦਾਂ ਹੀ ਬੋਲਾਂਗਾ। ਤੁਸੀਂ ਉਹ ਗੱਲ ਕਰਾਓ ਜਿਹਦੇ ਨਾਲ ਤੁਸੀਂ ਕਿਹਾ ਕਿ ਜਿਹਨੇ ਸਾਨੂੰ ਸਲਾਹ ਦਿੱਤੀ ਆ, ਹਾਂ ਸਿੰਘ ਕਿਹਾ, ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰੀਏ। ਮੈਂ ਨਾ ਕਮਾਲ ਹੋਈ ਪਈ ਆ, ਬੰਦਾ ਸਰਦਾਰ ਬੰਦਾ ਹੋਵੇ ਕਹਿੰਦਾ ਜੀ ਇਹ ਬਰਗਰ ਸਿੰਘ ਵੀ ਨਾਂ ਰੱਖਿਆ ਅਸੀਂ।
ਹੈਲੋ, ਵਧੀਆ ਵਧੀਆ। ਮੇਰੀ ਗੱਲ ਸੁਣੀ, ਇੱਕ ਮਿੰਟ ਗੱਲ ਕਰੀ, ਉਹ ਆਏ ਨੇ। ਇੱਥੇ ਸੱਦੋ ਮੇਰਾ ਭਰਾ ਬਰਗਰ। ਇਹ ਕਹਿੰਦੇ ਇੱਕ ਮਿੰਟ ਗੱਲ ਕਰਾ ਦਿਓ, ਕਹਿੰਦੇ ਗੱਲ ਕਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਸਾਹਿਬ ਬੋਲਦੇ ਜੀ?
ਮੈਂ ਬੋਲਦਾ ਜੀ।
ਨਰਿੰਦਰ ਭਾਈ ਸਾਹਿਬ, ਆਪਣਾ ਬਰਗਰ ਸਿੰਘ ਨਾਂ ਦੀ ਸ਼ਾਪ ਤੁਹਾਡੀ ਹੈ?
ਹਾਂਜੀ ਨਹੀਂ ਭਾਈ, ਆਪਣੀ ਹੈ।
ਨਹੀਂ, ਆਪਣੀ ਪੀਜ਼ਾ ਤੇ ਮੰਗਾ ਲਓ।
restaurant ਦਾ?
ਨਹੀਂ ਨਹੀਂ ਭਾਈ, ਮੇਰਾ ਆਪਣਾ ਹੈ ਜੀ।
ਅੱਛਾ, ਤੁਹਾਡਾ ਆਪਣਾ ਇਹ ਵੀ?
ਨਹੀਂ ਨਹੀਂ ਭਾਈ, ਮੇਰਾ ਆਪਣਾ ਹੈ ਜੀ।
ਅੱਛਾ ਜੀ, ਤੁਹਾਡਾ ਆਪਣਾ ਆ। ਤੁਸੀਂ ਸਰਦਾਰ ਸਿੰਘ ਹੋ, ਕੇਸਾਧਾਰੀ ਹੋ?
ਹਾਂਜੀ ਹਾਂਜੀ।
ਤੇ ਮਹਾਰਾਜ ਜੀ, ਆਪ ਜੀ ਨੇ ਕਿੱਥੋਂ ਇਹ ਚੀਜ਼ਾਂ ਦੀ ਗਿਆਨ ਲਿਆ ਕਿ ਆਪਾਂ ਸਿੰਘ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ?
ਹਾਂਜੀ ਹਾਂਜੀ ਭਾਈ। ਭਾਈ, ਅੱਜ ਦੀ ਨਹੀਂ, ਇਹ ਤੇ ਬੜੀ ਤੇ ਬੜੀ ਪਹਿਲਾਂ ਦੀਆਂ ਚੱਲਦੀਆਂ।
ਜਿੰਨੀ ਵੀ ਪੁਰਾਣੀ ਹੋਵੇ ਤੇ ਮਨ ਮੂਰਤਾ ਨਾ, ਸਾਨੂੰ ਪਤਾ ਅੱਜ ਲੱਗਾ, ਅਸੀਂ ਦੇਖਿਆ ਤੇ ਸਾਨੂੰ ਤਾਂ ਪਤਾ ਅੱਜ ਲੱਗਾ। ਹੁਣ ਮੰਨ ਲਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੰਘਾਂ ਨੂੰ ਸ਼ਹਾਦਤਾਂ ਦੇ ਕੇ ਫਿਰ ਨਾਂ ਸਿੰਘ ਦਾ ਦਿੱਤਾ ਆ, ਤੇ ਤੁਸੀਂ ਪਰੌਂਠੇ ਦਾ ਨਾਂ ਵੀ ਸਿੰਘ ਲਾਤਾ, ਬਰਗਰ ਦਾ ਨਾਂ ਵੀ ਸਿੰਘ ਲਾਤਾ। ਇਹ ਕਿੱਥੋਂ ਦੀ ਵਡਿਆਈ ਆ ਫੌਜੋ ਇਹ?
ਨਹੀਂ ਨਹੀਂ ਭਾਈ, ਮੈਂ ਤੁਹਾਡੀ ਗੱਲ ਤੋਂ ਸੌ ਪਰਸੈਂਟ ਐਗਰੀ ਹਾਂ।
ਹਾਂ,
ਪਰ ਇਹ ਭਾਈ ਇਹ ਇਹ ਤੇ ਇੱਕ ਚੀਜ਼ ਵੀ ਆਪਾਂ ਪੰਜਾਬੀਆਂ ਦੀ ਮਸ਼ਹੂਰ ਹੈ, ਇਸ ਕਰਕੇ ਆਪਾਂ
ਪੰਜਾਬੀਆਂ ਦੀ ਮਸ਼ਹੂਰ ਪੰਜਾਬੀ 'ਚ ਰੱਖੋ ਨਾ ਸਿੰਘ। ਤੁਸੀਂ ਗੁਰਸਿੱਖ ਪਰਿਵਾਰ ਚੋਂ ਬਿਲੋਂਗ ਕਰਦੇ ਹੋ?
ਮੇਰੀ ਗੱਲ ਭਾਜੀ, ਮੇਰੀ ਗੱਲ
ਤੁਸੀਂ ਗੁਰਸਿੱਖ ਪਰਿਵਾਰ ਚੋਂ ਬਿਲੋਂਗ ਕਰਦੇ ਹੋ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ, ਇਹ ਦੱਸੋ ਮੈਨੂੰ।
ਭਾਜੀ ਭਾਜੀ ਪੀ- ਪੀਜ਼ਾ ਸਿੰਘ ਵੀ ਤੁਸੀਂ ਸਾਰੇ ਵੱਖਰੇ ਵੱਖਰੇ ਨਾਂ ਤੇ ਸਰਚ ਕਰੋਗੇ ਨਾ, ਤੁਹਾਨੂੰ
ਕਿਉਂ? ਮੇਰੀ ਗੱਲ ਸੁਣੋ, ਇਹ ਪੰਜਾਬ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਨੀਅਰ ਬਿਲਕੁਲ। ਹੁਣ ਜਿਹੜੇ ਲੋਕ ਪੰਜਾਬੀ ਆ, ਉਹਨਾਂ ਨੂੰ ਇਹ ਹੀ ਮੂਰਖੀਆਂ ਸਾਡੇ ਨਿਹੰਗ ਸਿੰਘਾਂ ਦੀਆਂ ਸ਼ੌਪਾਂ ਨਹੀਂ ਹੈਗੀਆਂ, ਸਾਡੇ ਪੰਜਾਬੀ ਸਰਦਾਰਾਂ ਦੀਆਂ ਸ਼ੌਪਾਂ ਨਹੀਂ ਹੈਗੀਆਂ, ਉਹ ਨਾ ਲਿਖ ਸਕਣ ਇਹ ਚੀਜ਼ਾਂ? ਬਾਹਰ ਦਾ ਬੰਦਾ ਆ ਕੇ, ਥਰਡ ਪਾਰਟੀ ਆ ਕੇ ਪੰਜਾਬ 'ਚ ਐਂਟਰ ਕਰਕੇ ਤੇ ਆਪਣੇ ਜਿਹੜਾ ਮੈਨੂ ਦਾ ਨਾਂ ਰੱਖੇ ਬਰਗਰ ਸਿੰਘ ਜਾਂ ਅ, ਪਰੌਂਠਾ ਸਿੰਘ, ਤੇ ਕਿੱਡੀ ਕੁ ਕਰਤੂਤ ਹੈ ਯਾਰ, ਦੱਸੋ ਮੈਨੂੰ।
ਨਹੀਂ ਨਹੀਂ, ਅਸੀਂ ਵੀ ਉੱਥੋਂ ਦੇ ਹੀ ਆ।
ਕਿੱਥੋਂ ਦੇ ਹੋ ਤੁਸੀਂ? ਕਿੱਥੇ, ਮੈਂ ਦੱਸਣਾ ਕਿੱਥੋਂ ਸੰਥਿਆ ਲਈ ਤੁਸੀਂ ਇਹ ਚੀਜ਼ਾਂ ਦੀ? ਕਿਹਨੇ ਤੁਹਾਨੂੰ ਗਿਆਨ ਦਿੱਤਾ ਕਿ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ? ਮਤਲਬ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀਆਂ ਸਿੰਘਾਂ ਨੂੰ ਪਾਵਰਾਂ ਦਿੱਤੀਆਂ ਆ।
ਮੇਰੀ ਗੱਲ ਸੁਣੋ, ਫੁੱਲ ਵੈਜੀਟੇਰੀਅਨ ਆਪਣਾ ਕੰਮ ਹੈ,
ਹਾਂਜੀ ਭਾਜੀ, ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਅਨ ਆ। ਹੁਣ ਆਪਾਂ ਇੱਕ ਚੀਜ਼ ਦੱਸੋ ਮੈਨੂੰ ਕਿ ਸਿੰਘ ਦਾ ਜਿਹੜਾ ਮਤਲਬ ਆ, ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ?
ਮੇਰੀ ਗੱਲ ਮੇਰੀ ਗੱਲ
ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ। ਮੇਰੀ ਬੇਨਤੀ ਸੁਣੋ, ਫਾਰਸੀ ਦਾ ਲਫ਼ਜ਼ ਆ ਸਿੰਘ, ਸਿੰਘ ਦਾ ਨਾਮ ਸ਼ੇਰ ਆ। ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਕਿ ਜਾਂ ਸ਼ੇਰ ਬਰਗਰ ਬਣ ਜਾਣਗੇ?
ਭਾਜੀ, ਮੇਰੀ ਗੱਲ ਸੁਣੋ, ਇਹ ਬਿਨਾਂ ਗੱਲ ਤੋਂ ਤੁਸੀਂ ਇਹ ਚੀਜ਼
ਨਹੀਂ, ਬਿਨਾਂ ਗੱਲ ਤੋਂ ਕੀ? ਤੁਸੀਂ ਮੈਨੂੰ ਕਲੈਰੀਫਾਈ ਕਰੋ ਕਿ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ।
ਯਾਰ ਗੱਲ ਕਰ ਸਕਦਾ, ਮੈਨੂੰ ਉੱਚੀ ਆਵਾਜ਼ 'ਚ ਗੱਲ
ਉੱਚੀ ਚ ਕਰ ਲਾ ਮੇਰਾ ਵੀਰ, ਇੱਥੇ restaurant ਚ ਆ। ਮੇਰਾ ਵੀਰ restaurant ਚ ਆ, ਮੇਰਾ ਵੀਰ restaurant ਚ ਆ।
ਇੱਕ ਮਿੰਟ ਸਰ, ਬਾਹਰ ਵੇਖਣਾ। ਇਹ ਆਸਟ੍ਰੇਲੀਆ ਵੇਖਣਾ, ਇਹ ਓਨਰ ਨੇ ਮੇਨ।
ਪ੍ਰੈਸ ਵਾਲੇ ਆਏ ਬੈਠੇ ਆ, ਪ੍ਰੈਸ ਵਾਲੇ ਆਏ ਬੈਠੇ ਆ।
ਇਹ ਆਸਟ੍ਰੇਲੀਆ ਹੈਗੇ, ਇਹ ਓਨਰ ਨੇ ਮੇਨ।
ਮੈਂ ਵੀ ਪਿਆਰ ਨਾਲ ਹੀ ਗੱਲ ਕਰਨ ਡਿਆ ਆ। ਮੈਂ restaurant 'ਚ ਬੈਠਾ, ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ, ਇੱਥੇ ਆ ਜਾਓ।
ਇਹਨਾਂ ਦਾ ਪਹਿਲੇ ਵੀ ਚੱਲਦਾ, ਇਹ ਵੀ ਇੱਥੋਂ ਹੀ ਹੈ ਲੋਕਲ।
ਮੈਂ ਕਹਿ ਰਿਹਾ ਇੱਥੇ ਆ ਜਾਓ, ਆਰਾਮ ਨਾਲ ਗੱਲ ਕਰ ਲੈਂਦੇ ਆ। ਪਹੁੰਚੋ ਇੱਥੇ।
ਕੋਈ ਚੱਕਰ ਨਹੀਂ, ਮੈਂ ਛੇ ਮਹੀਨੇ ਤੱਕ ਆਣਾ ਜੀ, ਆ ਜਾਵਾਂਗਾ।
ਭਾਈ ਸਾਹਿਬ, ਛੇ ਮਹੀਨੇ 'ਚ ਨਹੀਂ ਆਉਣਾ, ਆਪਾਂ ਬੈਠੇ ਹਾਂ, ਹੁਣ ਬੈਠੇ ਆ। ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ, ਇੱਕ ਪਾਸੇ
ਤੁਹਾਡਾ ਫੋਨ ਆਇਆ।
ਸਰ, ਇੱਕ ਮਹੀਨੇ ਤੋਂ ਮੁੰਡਾ
ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ, ਇੱਕ ਪਾਸੇ ਆਪਾਂ ਹੈਪਰ ਹੋ ਰਹੇ ਦੂਜੇ ਬੰਦੇ ਤੇ।
ਵਾਹਿਗੁਰੂ ਜੀ, ਤੁਸੀਂ ਉੱਚੀ ਆਵਾਜ਼ 'ਚ ਮੇਰੀ ਗੱਲ
ਉੱਚੀ ਆਵਾਜ਼ 'ਚ ਆਪਾਂ ਤੇ ਬੋ- ਜਿਹੜਾ ਮੇਰਾ ਬੋਲਣ ਦਾ ਤਰੀਕਾ, ਮੈਂ ਤੇ ਉਦਾਂ ਹੀ ਬੋਲਾਂਗਾ।
ਨਹੀਂ, ਇਹਨਾਂ ਦੇ
ਮੇਰੀ ਸੁਣੋ ਗੱਲ, ਮੇਰੇ ਕੋਲ ਸਾਰੀ ਰਿਕਾਰਡਿੰਗ ਹੈ।
ਹਾਂ ਠੀਕ ਆ,
ਜਿੱਥੇ ਵੀ ਆਪਾਂ ਗਲਤੀ ਲਾਉਣੀ
ਤੁਸੀਂ ਰਿਕਾਰਡਿੰਗਾਂ ਦਸ ਕਰੋ, ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ?
ਹਾਂ, ਉਹਨਾਂ ਨੂੰ
ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ?
ਮੈਨੂੰ ਤੁਸੀਂ ਇਹ ਦੱਸੋ ਵੀ ਪਰੌਂਠਾ ਸਿੰਘ ਨਹੀਂ, ਸਿੰਘਾਂ ਵਾਸਤੇ ਵੈਜੀਟੇਰੀਅਨ ਆਪਣਾ ਪੂਰਾ ਫੂਡ ਹੈ।
ਭਾਜੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨਾਨ ਵੈਜੀਟੇਰੀਅਨ ਹੋ ਜੇ, ਮੇਰੀ ਬੇਨਤੀ ਸੁਣੋ ਇੱਕ ਵਾਰੀ, ਭਾਵੇਂ ਵੈਜੀਟੇਰੀਅਨ ਹੋ ਜੇ, ਭਾਵੇਂ ਨਾਨ ਵੈਜੀਟੇਰੀਅਨ ਹੋ ਜੇ, ਪਰ ਨਾਂ ਕਿਉਂ ਰੱਖੀ ਆਪਾਂ?
ਸਿੰਘਾਂ ਦਾ ਨਾਮ ਰੱਖ
ਦੇਖ, ਮੇਰੀ ਗੱਲ ਸੁਣੋ ਯਾਰ, ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ, ਸਿੰਘ ਦਾ ਨਾਂ ਸ਼ੇਰ ਦਾ ਆ, ਆਪਣੇ ਸਿੰਘਾਂ ਦਾ ਨਾਂ ਆ, ਆਪਾਂ ਕਿਸੇ ਦੂਜੀ ਵਸਤੂ ਦਾ, ਖਾਣ ਵਾਲੀ ਵਸਤੂ ਦਾ ਨਾਂ ਕਿੱਦਾਂ ਰੱਖ ਦਾਂਗੇ?
ਭਾਜੀ, ਮੇਰੀ ਸੁਣੋ ਗੱਲ, ਇੱਥੇ ਪਤਾ ਨਹੀਂ ਕਿੰਨੇ ਕੁ ਸਿੰਘਾਂ ਦੇ ਨਾਮ ਤੇ ਕੰਮ ਹੁੰਦੇ ਨੇ।
ਹੂੰ ਭਾਈ ਸਾਹਿਬ, ਸਿੰਘਾਂ ਦੇ ਨਾਂ ਤੇ ਹੁੰਦੇ, ਕੱਲਾ ਸਿੰਘ ਦੇ ਨਾਂ ਤੇ ਨਹੀਂ ਹੁੰਦਾ। ਤੁਸੀਂ ਦੱਸੋ ਪੰਜਾਬ ਦੇ ਵਿੱਚ, ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ, ਵੇਖੋ ਜਵਾਬ ਦਿਓ ਮੈਨੂੰ, ਮੈਨੂੰ ਜਵਾਬ ਦਿਓ।
ਆਪਣਾ ਨਾਮ ਦੱਸੋਗੇ?
ਜਤਿੰਦਰ ਸਿੰਘ ਅਕਾਲੀ ਨਾਮ ਮੇਰਾ, ਜਤਿੰਦਰ ਸਿੰਘ ਅਕਾਲੀ ਬੁੱਢਾ ਦਲ ਤੋਂ ਬੋਲਦਾ ਆ। ਅਕਾਲੀ ਫੂਲਾ ਸਿੰਘ ਸਾਡਾ ਹੈੱਡਕੁਆਟਰ ਆ, ਜਦੋਂ ਮਰਜ਼ੀ ਆਓ, ਦਰਬਾਰ ਸਾਹਿਬ ਪਾਰਕਿੰਗ ਦੇ ਲਾਗੇ, ਠੀਕ ਆ। ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ ਕਿ ਪਰੌਂਠਾ ਕਿਹਨੂੰ ਕਹਿੰਦੇ, ਤੁਹਾਨੂੰ ਪਤਾ ਆ?
ਲਾ ਵੇ।
ਹੈਲੋ।
ਰੀਕਨੈਕਟ ਹੋ ਗਿਆ।
ਰੋਜੋ ਰੋਜੋ ਕੌਣ ਨਹੀਂ ਲਾਉਣਾ, ਇੱਕ ਮਿੰਟ।
ਇਹ ਪਾਉ ਕਿਹੜੀ ਕੰਟਰੀ ਹੈ?
ਇਹ ਆਸਟ੍ਰੇਲੀਆ ਬੈਠੇ।
ਹੈ?
ਆਸਟ੍ਰੇਲੀਆ।
ਇਹ ਇੱਥੇ ਬੈਠਾ ਹੁੰਦਾ, ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਆ।
ਨਹੀਂ ਸਰ ਜੀ,
ਨਹੀਂ, ਉਹ ਤੇ ਸਿੰਘ
ਤੇ ਫੋਨ ਉਹਨੂੰ ਲਾਉਂਦਾ ਕਿ ਮਤਲਬ restaurant ਤੇਰਾ ਤੇ ਤੂੰ ਉਹਦੀ ਬੇਇੱਜ਼ਤੀ ਐਵੇਂ ਕਰਾਈ ਜਾਂਦਾ ਨਜਾਇਜ਼ ਹੀ।
ਜਦੋਂ ਤੇਰੇ ਨਾਲ ਵਾ, ਤੇਰਾ restaurant ਹੈ, ਤੂੰ ਕਾਹਤੋਂ ਗੱਲ ਕਰਾਉਂਦਾ ਕਿਸੇ ਨਾਲ?
ਮੇਰਾ ਨਹੀਂ ਹੈਗਾ ਸਰ ਜੀ, ਇਹ ਓਨਰ ਨੇ।
ਰੁਕ ਜਾਓ ਇੱਕ ਮਿੰਟ, ਹੋਲਡ ਕਰੋ ਬਾਈ, ਇੱਥੇ ਆ।
ਮੇਨ ਓਨਰ ਹੀ ਇਹ ਨੇ।
ਪਚਾਨਵੇਂ ਏ ਦੀ ਧਾਰਾ ਲੱਗਣੀ ਆ। ਬੇਅਦਬੀ ਕੀਤੀ ਤੁਸੀਂ, ਸਿੰਘ ਨਾਂ ਦੀ ਬੇਅਦਬੀ ਕੀਤੀ ਆ, ਠੀਕ ਹੈ ਜੀ।
ਭਾਜੀ, ਚੇਂਜ ਕਰ ਲੈਣਾ ਪਰ।
ਚੇਂਜ ਨਹੀਂ ਹੋਣਾ, ਛੇ ਮਹੀਨੇ ਹੋ ਗਏ ਹੁੰਦਾ ਚੇਂਜ ਨਹੀਂ ਕੀਤਾ, ਤੁਸੀਂ ਹੁਣ ਚੇਂਜ ਕਰੋਗੇ?
ਨਹੀਂ, ਤਿੰਨ ਮਹੀਨੇ ਤੋਂ ਦੁਕਾਨ ਖੋਲੀ ਹੋਈ ਹੈ।
ਯਾਰ, ਤਿੰਨ ਮਹੀਨੇ ਥੋੜੇ ਹੁੰਦੇ ਆ।
ਨਹੀਂ, ਗਲਤੀ
ਤੁਹਾਨੂੰ ਕਿਸੇ ਨੇ ਆ ਕੇ ਨਹੀਂ ਰੋਕਿਆ?
ਨਹੀਂ ਸਾਹਿਬ, ਕਿਸੇ ਨੇ ਨਹੀਂ।
ਤੇ ਤੁਹਾਨੂੰ ਖੁਦ ਨੂੰ ਨਹੀਂ ਸ਼ਰਮ ਨਹੀਂ ਆਈ?